ਇੱਕ ਤਾਂ ਸੱਜਣੋ ਇਹ ਕਰਾਹ ਜਿਹੜਾ ਫੁੱਟ ਵੱਡਾ ਹੈਗਾ ਇਹ। ਨੰਬਰ ਦੋ ਤੇ ਟਰੈਕਟਰ ਵੀ ਵੱਡਾ ਹੈਗਾ। ਨੰਬਰ ਤਿੰਨ ਤੇ ਸੱਜਣੋ ਮੁੰਡਿਆਂ ਦੀ ਗੱਲਬਾਤ ਵੀ ਵੱਡੀ ਆ, ਕਿਉਂਕਿ ਬਹੁਤੇ ਸਾਰੇ ਸੱਜਣ ਕਿਰਾਏ ਕਰ ਕਿਰਾਏ ਦਾ ਕੰਮ ਕਰਦੇ ਨੇ, ਪਰ ਸੱਜਣੋ ਕਿਰਾਏ ਦਾ ਕੰਮ ਉਹਨਾਂ ਦਾ ਚੱਲਦਾ ਜਿਹੜੇ ਦੂਜਿਆਂ ਦੇ ਕੰਮ ਨੂੰ ਆਪਦਾ ਕੰਮ ਬਣਾ ਕੇ ਚਲਾਉਂਦੇ ਨੇ। ਇਹ ਸੱਜਣੋ ਮੁੰਡੇ ਆਪਣੇ ਪਿੰਡੋਂ, ਆਪਣੇ ਚਾਚੇ ਤਾਇਆਂ ਦੇ ਮੁੰਡੇ ਆ ਅਤੇ ਇਹ ਜਿਹੜਾ ਕਿਰਾਏ ਦਾ ਕੰਮ ਕਰਦੇ ਨੇ। ਇਹਨਾਂ ਕੋਲ ਕਟਿੰਗ ਵਾਲੀ ਮਸ਼ੀਨ ਵੀ ਹੈ, ਮੱਕੀ ਬੀਜਣ ਵਾਲੀ ਮਸ਼ੀਨ ਵੀ ਹੈ ਅਤੇ ਸੱਜਣੋ ਇਹਨਾਂ ਨੇ ਹੁਣ ਇਹ ਕੰਪਿਊਟਰ ਕਰਾਹਾ ਲਿਆਂਦਾ। ਅਤੇ ਇੱਕ ਗੱਲ ਹੋਰ ਸੱਜਣੋ, ਬਾਈ ਵਰਗੇ ਕਹਿੰਦੇ ਵੀ ਕੰਪਿਊਟਰ ਕਰਾਹ ਲੱਗਣ ਤੋਂ ਬਾਅਦ ਅਗਲਾ ਪਾਣੀ ਲਾ ਕੇ ਦੇਖ ਲਏ, ਜੇ ਕਿਤੇ ਵਾਹਣ ਦੇ ਵਿੱਚ ਦੌੜੀ ਵੀ ਰਹਿ ਗਈ ਨਾ, ਤਾਂ ਉਹ ਕਹਿੰਦੇ ਅਸੀਂ ਦੌੜੀ ਵੀ ਜਿਹੜੀ ਆ ਖਿੱਚ ਕੇ ਆਵਾਂਗੇ। ਇਹੋ ਜਿਹੀ ਗੱਲ ਨਹੀਂ ਵੀ ਅਗਲੇ ਦਾ ਕੰਮ ਕਰ ਤੇ ਪੈਸੇ ਲੈ ਲਏ ਬਸ ਅਤੇ ਮੁੜ ਕੇ ਜਾਵਾਂਗੇ ਨਹੀਂ। ਬਹੁਤ ਹੀ ਤਸੱਲੀ ਵਕਤ ਸੱਜਣੋ ਮੁੰਡੇ ਇਹ ਕੰਮ ਕਰਦੇ ਆ। ਇਹਨਾਂ ਨੂੰ ਸਾਰਿਆਂ ਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਤੁਸੀਂ ਸਾਰੇ ਜਾਣੇ ਇਹਨਾਂ ਦੀ ਸਪੋਰਟ ਕਰੋ ਅਤੇ ਇਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਕੰਮ ਦਿਓ। ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਛੇਤੀ ਛੇਤੀ ਕਾਲ ਕਰ ਲਓ।